ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਬਹੁਤੇ ਵੀਰਾਂ ਦੀ ਇੱਕ ਡਿਮਾਂਡ ਸੀਗੀ ਵੀ ਉਹਨਾਂ ਨੂੰ ਜਿਹੜਾ ਪਸ਼ੂਆਂ ਦੀ ਏਜ ਦਾ ਦੰਦਾਂ ਤੋਂ ਪਤਾ ਕਿਸ ਤਰ੍ਹਾਂ ਲੱਗ ਸਕਦਾ ਹੈ, ਉਹਦੇ ਉੱਪਰ ਜਿਹੜੀ ਇੱਕ ਵੀਡੀਓ ਤੁਸੀਂ ਜ਼ਰੂਰ ਬਣਾਓ। ਸੋ ਦੋਸਤੋ, ਇਹ ਵੀਡੀਓ ਇੱਕ ਪਹਿਲਾਂ ਵੀ ਆਪਣੀ ਬਣੀ ਹੋਈ ਹੈ, ਜਿਸ ਦੇ ਵਿੱਚ ਪ੍ਰੋਪਰ ਟੋਟਲ ਗਿਣਤੀ ਦੰਦਾਂ ਦੀ, ਜੜ੍ਹਾਂ ਦੀ ਦੱਸੀ ਗਈ ਆ। ਬੱਚੇ ਦੇ ਜੰਮਣ ਤੋਂ ਲੈ ਕੇ ਤਕਰੀਬਨ ਸੋਲਾਂ ਸਤਾਰਾਂ ਸੂਏ ਤੱਕ ਮੱਝ ਤੱਕ ਕੀ ਏਜ ਆ, ਉਹ ਆਪਾਂ ਪ੍ਰੋਪਰ ਤੌਰ 'ਤੇ ਵੀਡੀਓ ਬਣਾਈ ਵੀ ਹੈਗੀ ਆ। ਉਹ ਵੀਡੀਓ ਤੁਹਾਨੂੰ ਆਪਣੇ ਚੈਨਲ ਦੇ ਵਿੱਚ ਮਿਲ ਵੀ ਜਾਵੇਗੀ, ਉਹ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਸੋ ਇੱਕ ਵਾਰੀ ਫੇਰ ਆਪਾਂ ਮੋਟੇ ਜਿਹੇ ਤੌਰ 'ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਪਸ਼ੂ ਦੀ ਦੰਦਾਂ ਦੀ ਗਿਣਤੀ ਅਤੇ ਦੰਦਾਂ ਤੋਂ ਕਿੰਨੀ ਉਮਰ ਦਾ ਅੰਦਾਜ਼ਾ, ਕੀ ਉਮਰ ਹੈਗੀ ਆ, ਉਸ ਦਾ ਅੰਦਾਜ਼ਾ ਕਿਵੇਂ ਲਗਾਇਆ ਜਾ ਸਕਦਾ ਹੈ। ਸੋ ਵੀਡੀਓ ਦੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸੋ ਦੋਸਤੋ, ਜੇਕਰ ਆਪਾਂ ਦੇਖੀਏ ਤਾਂ ਪਸ਼ੂਆਂ ਦੇ ਸਿੰਗਾਂ ਤੋਂ ਵੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਪਰ ਜਿਹੜਾ ਸਹੀ ਅੰਦਾਜ਼ਾ ਹੈਗਾ ਉਹ ਆਪਾਂ ਦੰਦਾਂ ਤੋਂ ਹੀ ਦੇਖ ਕਰ ਜਿਹੜਾ ਲਗਾ ਸਕਦੇ ਹਾਂ। ਸੋ ਬਹੁਤੇ ਵੀਰਾਂ ਨੂੰ ਜਿਹੜੇ ਦੰਦਾਂ ਤੋਂ ਅੰਦਾਜ਼ਾ ਲਗਾਉਣਾ ਆਉਂਦਾ ਵੀ ਹੈਗਾ। ਸੋ ਜਿਹੜੇ ਮੇਰੇ ਵੀਰਾਂ ਨੂੰ ਨਹੀਂ ਅੰਦਾਜ਼ਾ ਲਗਾਉਣਾ ਆਉਂਦਾ, ਉਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਸਕਦੇ ਹੋ, ਵੀਡੀਓ ਵੇਖ ਸਕਦੇ ਹੋ, ਗੱਲ ਨੂੰ ਸਮਝ ਸਕਦੇ ਹੋ। ਸੋ ਦੋਸਤੋ, ਜੇਕਰ ਆਪਾਂ ਨਵ ਜੰਮੇ ਬੱਚੇ ਦੀ ਗੱਲ ਕਰੀਏ, ਜੰਮਦੇ ਸਾਰ ਬੱਚੇ ਦੇ ਦੋ ਦੰਦ ਹੁੰਦੇ ਆ ਮੂਹਰਲੇ, ਬਿਲਕੁਲ ਸੈਂਟਰ ਵਾਲੇ ਦੋ ਦੰਦ ਹੁੰਦੇ ਆ, ਜਿਨ੍ਹਾਂ ਦੀ ਹਾਲਾਂਕਿ ਗਿਣਤੀ ਅੱਠ ਹੁੰਦੀ ਆ, ਪਰ ਜੰਮ ਜਨਮ ਸਮੇਂ ਉਹ ਬੱਚੇ ਦੀ ਜਿਹੜੀ ਦੰਦਾਂ ਦੀ ਗਿਣਤੀ ਦੋ ਹੁੰਦੀ ਆ। ਸੱਤ ਦਿਨਾਂ ਦੇ ਦੌਰਾਨ, ਇੱਕ ਹਫ਼ਤੇ ਦੇ ਦੌਰਾਨ ਦੋਸਤੋ ਉਹ ਦੰਦਾਂ ਦੀ ਗਿਣਤੀ ਚਾਰ ਹੋ ਜਾਂਦੀ ਆ। ਪੰਦਰਾਂ ਦਿਨਾਂ ਦੇ ਦੌਰਾਨ ਦੋਸਤੋ ਛੇ ਦੁੱਧ ਵਾਲੇ ਦੰਦਾਂ ਦੀ ਗਿਣਤੀ ਹੋ ਜਾਂਦੀ ਹੈ ਅਤੇ ਤੀਹ ਤੋਂ ਪੰਤਾਲੀ ਦਿਨ ਦੇ ਸਮੇਂ ਦੇ ਵਿੱਚ ਦੋਸਤੋ ਅੱਠ ਦੰਦ ਗਿਣਤੀ ਦੇ ਹੋ ਜਾਂਦੇ ਹਨ ਉਸ ਬੱਚੇ ਦੇ। ਸੋ ਦੋਸਤੋ, ਪਹਿਲੀਆਂ ਅਤੇ ਦੂਜੀਆਂ ਅਤੇ ਤੀਜੀਆਂ ਜੜ੍ਹਾਂ ਦੋ ਦੋ ਜੋੜਿਆਂ ਦੇ ਵਿੱਚ ਦੋਸਤੋ ਵੰਡੀਆਂ ਹਨ। ਜੇਕਰ ਆਪਾਂ ਜੜ੍ਹਾਂ ਵੀ ਦੇਖੀਏ ਤਾਂ ਤਕਰੀਬਨ ਲੈਫਟ ਅਤੇ ਰਾਈਟ ਸਾਈਡ ਹੇਠਲੇ ਜਬਾੜੇ 'ਤੇ ਛੇ, ਉੱਪਰਲੇ ਜਬਾੜੇ 'ਤੇ ਛੇ ਇੱਕ ਪਾਸੇ ਅਤੇ ਛੇ ਹੇਠਲੇ ਅਤੇ ਛੇ ਉੱਪਰਲੇ ਇੱਕ ਪਾਸੇ ਜਬਾੜੇ ਵਿੱਚ ਜੜ੍ਹਾਂ ਦੀ ਗਿਣਤੀ ਹੁੰਦੀ ਹੈ। ਹਾਂਜੀ, ਸੋ ਦੋਸਤੋ, ਇਹ ਜੜ੍ਹਾਂ ਵੀ ਪ੍ਰੋਪਰ ਨਿਕਲਦੀਆਂ ਨੇ ਅਗਲੇ ਦੰਦਾਂ ਦੇ ਵਾਂਗ। ਪਹਿਲਾਂ ਆਪਾਂ ਜੜ੍ਹਾਂ ਦੀ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਤੋਂ ਉਮਰ ਦਾ ਅੰਦਾਜ਼ਾ ਆਪਾਂ ਨਹੀਂ ਲਗਾ ਸਕਦੇ। ਇਹ ਹਰਾ ਚਾਰਾ, ਸੁੱਕਾ ਚਾਰਾ, ਕਿਸੇ ਤਰ੍ਹਾਂ ਦਾ ਵੀ ਜਿਹੜਾ ਪਸ਼ੂਆਂ ਦਾ ਭੋਜਨ ਆ ਦੋਸਤੋ, ਉਹ ਚਬਾਉਣ ਦੇ ਕੰਮ ਆਉਂਦੀਆਂ ਨੇ। ਸੋ ਜਿਹੜੀ ਉਮਰ ਦਾ ਅੰਦਾਜ਼ਾ ਉਹ ਆਪਾਂ ਫਰੰਟ ਵਾਲੇ ਅਗਲੇ ਦੰਦਾਂ ਤੋਂ ਹੀ ਲਗਾ ਸਕਦੇ ਹਾਂ। ਸੋ ਦੋਸਤੋ, ਜੇਕਰ ਆਪਾਂ ਇਹਨਾਂ ਜੜ੍ਹਾਂ ਦੀ ਵੀ ਗੱਲ ਕਰ ਲਈਏ ਤਾਂ ਪੰਜ ਤੋਂ ਛੇ ਮਹੀਨੇ ਵਿੱਚ ਪਹਿਲੀਆਂ ਦੋ ਜੜ੍ਹਾਂ ਦਾ ਜਿਹੜਾ ਜੋੜਾ ਦੋਸਤੋ ਉਹ ਨਿਕਲ ਕੇ ਨਵਾਂ ਆ ਜਾਂਦਾ ਹੈ ਅਤੇ ਪੰਦਰਾਂ ਤੋਂ ਸੋਲਾਂ ਮਹੀਨਿਆਂ ਦੇ ਦੌਰਾਨ ਮਗਰਲੀਆਂ ਦੋ ਜੜ੍ਹਾਂ ਜਿਹੜੀਆਂ ਉਹ ਨਿਕਲ ਕੇ ਨਵੀਆਂ ਆ ਜਾਂਦੀਆਂ ਨੇ ਅਤੇ ਚੌਵੀ ਤੋਂ ਅਠਾਈ ਮਹੀਨਿਆਂ ਦੇ ਦੌਰਾਨ ਦੋਸਤੋ ਜਿਹੜੀਆਂ ਪਿਛਲੀਆਂ ਜੜ੍ਹਾਂ ਦਾ ਜੋੜਾ ਹੈਗਾ, ਲਾਸਟ ਫਾਈਨਲ ਜੜ੍ਹਾਂ ਦਾ ਜੋੜਾ, ਉਹ ਨਿਕਲ ਕੇ ਨਵਾਂ ਆ ਜਾਂਦਾ ਹੈ।
ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਪਸ਼ੂ ਦੀ ਸਹੀ ਉਮਰ ਦਾ ਜਿਹੜਾ ਅੰਦਾਜ਼ਾ ਫਰੰਟ ਵਾਲੇ ਦੰਦਾਂ ਤੋਂ ਆਪਾਂ ਕਿਵੇਂ ਲਗਾ ਸਕਦੇ ਹਾਂ। ਦੁੱਧ ਵਾਲੇ ਦੰਦ ਤੁਹਾਨੂੰ ਤਕਰੀਬਨ ਪਤਾ ਹੈਗਾ ਵੀ ਢਾਈ ਸਾਲ ਤੱਕ ਜਿਹੜਾ ਪਸ਼ੂਆਂ ਮੱਝਾਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਢਾਈ ਸਾਲ ਤੱਕ ਜਿਹੜੇ ਮਿਲਕ ਟੀਥ ਦੋਸਤੋ ਹੁੰਦੇ ਆ। ਢਾਈ ਸਾਲ ਤੋਂ ਤਿੰਨ ਸਾਲ ਦੀ ਏਜ ਵਿੱਚ ਜਿਹੜੇ ਆ ਦੋ ਦੰਦ ਜਿਹੜੇ ਦੋਸਤੋ ਪਸ਼ੂ ਹੋ ਜਾਂਦਾ ਹੈ, ਦੋ ਦੰਦ ਪਸ਼ੂ ਨਿਕਲ ਆਉਂਦੇ ਆ, ਨਵੇਂ ਆ ਜਾਂਦੇ ਆ ਢਾਈ ਤੋਂ ਤਿੰਨ ਸਾਲ ਦੀ ਉਮਰ ਦੇ ਵਿੱਚ। ਤਿੰਨ ਤੋਂ ਚਾਰ ਸਾਲ ਦੀ ਉਮਰ ਦੇ ਵਿੱਚ ਦੋਸਤੋ ਪਸ਼ੂ ਚੌਗਾ ਹੋ ਜਾਂਦਾ ਹੈ, ਜਿਹਨੂੰ ਆਪਾਂ ਚਾਰ ਦੰਦ ਨਿਕਲ ਗਏ ਜਦੋਂ ਚੌਗਾ ਕਹਿ ਦਿੰਦੇ ਹਾਂ, ਚਾਰ ਦੰਦ ਪਸ਼ੂ ਹੋ ਜਾਂਦਾ ਹੈ। ਚਾਰ ਤੋਂ ਪੰਜ ਸਾਲ ਦੀ ਉਮਰ ਦੇ ਵਿੱਚ ਦੋਸਤੋ ਪਸ਼ੂ ਜਿਹੜਾ ਉਹ ਛੇ ਦੰਦ ਕੰਪਲੀਟ ਕਰ ਲੈਂਦਾ ਹੈ ਅਤੇ ਛੇ ਤੋਂ ਜਿਹੜੀ ਸੱਤ ਸਾਲ ਦੀ ਏਜ ਆ ਉਹ ਤਕਰੀਬਨ ਦੋਸਤੋ ਅੱਠ ਦੰਦ ਜਿਹੜੇ ਕੰਪਲੀਟ ਪਸ਼ੂ ਕਰ ਲੈਂਦਾ ਹੈ। ਸਥਾਈ ਦੰਦਾਂ ਦੀ ਗਿਣਤੀ ਆ ਉਹ ਤਕਰੀਬਨ ਸੱਤ ਸਾਲ ਦੇ ਵਿੱਚ ਪਸ਼ੂ ਜਿਹੜਾ ਬਿਲਕੁਲ ਜਿਹੜੇ ਦੰਦ ਆਪਣੇ ਸਥਾਈ ਕਰ ਲੈਂਦਾ ਦੋਸਤੋ, ਮਿਲਕ ਟੀਥ ਤੋਂ ਪ ਪਰਮਾਨੈਂਟ ਜਿਹੜੇ ਉਹ ਦੰਦ ਆ ਜਾਂਦੇ ਆ। ਇਸ ਤੋਂ ਬਾਅਦ ਦਾ ਜੇਕਰ ਆਪਾਂ ਦੋਸਤੋ ਦੇਖਦੇ ਹਾਂ ਤਾਂ ਟੋਟਲ ਏਜ ਦਾ ਜਿਹੜਾ ਘਸਾਈ ਤੋਂ ਪਸ਼ੂ ਦੇ ਦੰਦਾਂ ਤੋਂ ਹੀ ਪਤਾ ਚੱਲਦਾ। ਸੋ ਜੇਕਰ ਆਪਾਂ ਦੋਸਤੋ ਸੱਤ ਤੋਂ ਅੱਠ ਸਾਲ ਦੀ ਉਮਰ ਦਾ ਅੰਦਾਜ਼ਾ ਲਗਾਉਣਾ ਹੋਵੇ ਤਾਂ ਪਸ਼ੂਆਂ ਦੇ ਵਿਚਲੇ ਜਿਹੜੇ ਦੋ ਦੰਦ ਆ ਉਹ ਘਸਣੇ ਜਿਹੜੇ ਸ਼ੁਰੂ ਹੋ ਜਾਣਗੇ, ਘਸੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤਕਰੀਬਨ ਇੱਕ ਹੋਰ ਵੀ ਫਰਕ ਹੈਗਾ, ਇੱਕ ਮਿਲਕ ਟੀਥ ਜਿਹੜਾ ਦੋਸਤੋ ਤਿਕੋਣਾ ਹੁੰਦਾ ਹੈ ਅਤੇ ਜਿਹੜੇ ਪਰਮਾਨੈਂਟ ਸਥਾਈ ਦੰਦ ਹੁੰਦੇ ਆ ਉਹ ਚੌਰਸ ਹੁੰਦੇ ਆ, ਤਕਰੀਬਨ ਵਾਈਟ ਦੰਦ ਹੁੰਦੇ ਆ। ਜਿਹੜੇ ਮਿਲਕ ਟੀਥ ਆ ਇਹ ਦੰਦਾਂ ਦੀ ਜਿਹੜੀ ਪਛਾਣ ਆ ਥੋੜ੍ਹੀ ਜਿਹੀ ਯੈਲੋਪਣ ਦੇ ਵਿੱਚ ਹੋਵੇਗੀ, ਪੀਲੇਪਣ ਦੇ ਵਿੱਚ ਹੋਵੇਗੀ। ਜਿੱਦਾਂ ਕਿ ਮੈਂ ਗੱਲ ਕੀਤੀ ਆ ਵੀ ਸੱਤ ਤੋਂ ਅੱਠ ਸਾਲ ਦੀ ਏਜ ਦਾ ਜਿਹੜਾ ਤੁਸੀਂ ਵੇਖ ਸਕਦੇ ਹੋ ਫਰੰਟ ਦੋ ਦੰਦ ਜਿਹੜੇ ਆ ਦੋਸਤੋ ਉਹ ਘਿਸੇ ਹੋਏ ਹੋਣਗੇ ਅਤੇ ਅੱਠ ਤੋਂ ਨੌ ਸਾਲ ਦੀ ਏਜ ਵਿੱਚ ਦੋਸਤੋ ਚਾਰ ਦੰਦ ਘਿਸੇ ਹੋਣਗੇ ਅਤੇ ਬਾਕੀ ਦਸ ਸਾਲ ਦੀ ਏਜ ਵਿੱਚ ਛੇ ਦੰਦ ਘਿਸੇ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਵੀ ਦੰਦਾਂ ਦੀ ਘਸਾਈ ਛੇਆਂ ਦੀ ਹੋ ਗਈ ਹੋਵੇਗੀ। ਅਤੇ ਅੱਠ ਦੰਦਾਂ ਦੀ ਘਸਾਈ ਦੋਸਤੋ ਦਸ ਤੋਂ ਗਿਆਰਾਂ ਸਾਲ ਦੇ ਦੌਰਾਨ ਜਿਹੜੀ ਆ ਅੱਠੇ ਦੰਦ ਜਿਹੜੇ ਘਿਸੇ ਹੋਣਗੇ ਹਾਫ ਹਾਫ। ਉਸ ਤੋਂ ਬਾਅਦ ਇਹਦਾ ਜਿਹੜਾ ਦੋਸਤੋ ਪ੍ਰੋਸੈਸ ਹੈਗਾ ਉਹ ਜਿਵੇਂ ਜਿਵੇਂ ਵੀ ਵੱਧ ਘਸਾਈ, ਹਾਫ ਤੋਂ ਜ਼ਿਆਦਾ ਘਸਾਈ ਆ, ਉਹ ਪਸ਼ੂ ਤਕਰੀਬਨ ਬਾਰਾਂ ਤੇਰਾਂ ਤੇਰਾਂ ਸਾਲ ਅੱਪ ਕਰ ਜਾਂਦਾ। ਉਹ ਪਸ਼ੂਆਂ ਦੇ ਵਿੱਚ ਦੋਸਤੋ ਆਪਾਂ ਉਹ ਅੰਦਾਜ਼ਾ ਲਗਾ ਸਕਦੇ ਹਾਂ ਵੀ ਪਸ਼ੂ ਤੇਰਾਂ ਚੌਦਾਂ ਸਾਲ ਦੀ ਏਜ ਅਪ ਹੋ ਗਿਆ। ਸੋ ਦੋਸਤੋ ਇਹ ਸਨ ਮੱਝਾਂ ਦੇ ਵਿੱਚ। ਜੇਕਰ ਆਪਾਂ ਦੋਸਤੋ ਗਾਵਾਂ ਦੇ ਵਿੱਚ ਵੀ ਬਿਲਕੁਲ ਗੱਲ ਕਰੀਏ ਏਜ ਦਾ ਤਾਂ ਤਕਰੀਬਨ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਗਾ, ਥੋੜ੍ਹਾ ਬਹੁਤਾ ਜਿਹੜਾ ਡਿਫਰੈਂਸ ਹੈਗਾ ਉਹ ਇਸ ਤਰ੍ਹਾਂ ਹੈਗਾ ਦੋਸਤੋ ਵੀ ਦੋ ਸਾਲ ਤੋਂ ਢਾਈ ਸਾਲ ਏਜ ਜਿੱਦਾਂ ਦੋ ਦੰਦ ਜਿਹੜੇ ਆ ਦੋਸਤੋ ਮਿਲਕ ਟੀਥ ਨੇ ਉਹ ਸਥਾਈ ਹੋ ਜਾਂਦੇ ਨੇ ਗਾਵਾਂ ਦੇ ਵਿੱਚ। ਅਤੇ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਵਹਿੜਾਂ ਦੇ ਵਿੱਚ, ਗਾਵਾਂ ਦੇ ਵਿੱਚ ਚਾਰ ਜਿਹੜੇ ਦੰਦ ਸਥਾਈ ਹੋ ਜਾਂਦੇ ਨੇ ਮਿਲਕ ਟੀਥ ਤੋਂ। ਅਤੇ ਇਸੇ ਤਰ੍ਹਾਂ ਦੋਸਤੋ ਚਾਰ ਸਾਲ ਦੀ ਜਿਹੜੀ ਏਜ ਵਿੱਚ ਛੇ ਦੰਦ ਗਾਵਾਂ ਹੋ ਜਾਂਦੀਆਂ ਨੇ। ਪੰਜ ਸਾਲ ਦੀ ਏਜ ਦੇ ਵਿੱਚ ਦੋਸਤੋ ਅੱਠ ਜਿਹੜੇ ਸਥਾਈ ਦੰਦ ਨੇ ਉਹ ਬਰਾਬਰ ਕਰ ਜਾਂਦੀਆਂ ਨੇ ਗਾਵਾਂ ਵਹਿੜਾਂ।
ਸੋ ਦੋਸਤੋ, ਇਸੇ ਨੂੰ ਆਪਾਂ ਬਿਲਕੁਲ ਉਸੇ ਤਰ੍ਹਾਂ ਜਿਹੜਾ ਰਿਪੀਟ ਕਰ ਸਕਦੇ ਹਾਂ। ਅਤੇ ਪੰਜ ਤੋਂ ਛੇ ਸਾਲ ਜਿਹੜੇ ਵਿਚਲੇ ਦੰਦਾਂ ਦੀ ਗਿਣਤੀ, ਜਿਹੜੇ ਦੋ ਦੰਦ ਨੇ ਉਹਨਾਂ ਦੀ ਘਸਾਈ ਹੋਵੇ ਤੇ ਪੰਜ ਤੋਂ ਛੇ ਸਾਲ ਦੀ ਏਜ ਤੁਸੀਂ ਗਾਵਾਂ ਦੇ ਵਿੱਚ ਮੰਨ ਸਕਦੇ ਜੀ। ਜੇਕਰ ਚਾਰ ਦੰਦਾਂ ਦੀ ਘਸਾਈ ਹੋ ਰਹੀ ਆ ਤੇ ਤੁਸੀਂ ਛੇ ਤੋਂ ਸੱਤ ਸਾਲ ਦੀ ਏਜ ਗਾਵਾਂ ਦੀ ਮੰਨ ਸਕਦੇ ਹੋ। ਜੇਕਰ ਦੋਸਤੋ ਛੇ ਦੰਦਾਂ ਦੀ ਘਸਾਈ ਆ ਤੇ ਸੱਤ ਤੋਂ ਅੱਠ ਸਾਲ ਦੀ ਏਜ ਗਾਵਾਂ ਦੇ ਵਿੱਚ ਤੁਸੀਂ ਮੰਨ ਸਕਦੇ ਹੋ। ਅਤੇ ਜੇਕਰ ਦੋਸਤੋ ਤਕਰੀਬਨ ਨੌ ਤੋਂ ਦਸ ਸਾਲ ਦੀ ਏਜ ਵਹਿੜ ਦੀ, ਗਾਂ ਦੀ ਹੋ ਚੁੱਕੀ ਆ, ਤਾਂ ਤਕਰੀਬਨ ਜਿਹੜੇ ਸਾਰੇ ਦੰਦਾਂ ਦੀ ਘਸਾਈ ਜਿਹੜੀ ਆ ਤੁਹਾਨੂੰ ਬਰਾਬਰ ਦੀ ਮਿਲੇਗੀ। ਸੋ ਇਸ ਤੋਂ ਬਾਅਦ ਦੋਸਤੋ ਜਿਵੇਂ ਜਿਵੇਂ ਘਸਾਈ ਹੁੰਦੀ ਜਾਂਦੀ ਏ, ਦੰਦ ਬਿਲਕੁਲ ਹੇਠਾਂ ਨੂੰ ਤੁਰੇ ਆਉਂਦੇ ਨੇ ਅਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਦਸ ਤੋਂ ਬਾਰਾਂ ਸਾਲ ਦਾ ਜਿਹੜਾ ਪਸ਼ੂ ਅੱਪ ਹੋ ਗਿਆ, ਗਾਂ ਵਹਿੜ ਉੱਪਰ ਹੋ ਗਈ ਏਜ ਬਾਰਾਂ ਤੋਂ ਤੇਰ੍ਹਾਂ ਸਾਲ, ਚੌਦਾਂ ਸਾਲ ਤੁਸੀਂ ਮੰਨ ਸਕਦੇ ਹੋ। ਉਹਨਾਂ ਦੀ ਘਸਾਈ ਤੋਂ ਤੁਸੀਂ ਤਕਰੀਬਨ ਪਸ਼ੂ ਦਾ ਅੰਦਾਜ਼ਾ ਲਗਾ ਸਕਦੇ ਹੋ। ਸੋ ਦੋਸਤੋ, ਤਕਰੀਬਨ ਇਹ ਸਨ ਪਸ਼ੂਆਂ ਦੀ ਏਜ ਦਾ ਆਪਾਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਹਾਂ। ਸੋ ਬਹੁਤੇ ਮੇਰੇ ਵੀਰਾਂ ਨੂੰ ਜਿਹੜਾ ਨਹੀਂ ਸੀ ਪਤਾ ਗਾ, ਸੋ ਤੁਸੀਂ ਇਸ ਵੀਡੀਓ ਦੇ ਜ਼ਰੀਏ ਉਹ ਤੁਸੀਂ ਜ਼ਰੂਰ ਜਾਣ ਸਕਦੇ ਹੋ। ਬਾਕੀ ਦੋਸਤੋ ਟੋਟਲ ਗਿਣਤੀ ਵੀ ਤੁਹਾਨੂੰ ਆਪਾਂ ਦੱਸ ਦਿੱਤੀ ਆ ਅਤੇ ਬਾਕੀ ਉਮਰ ਦਾ ਅੰਦਾਜ਼ਾ ਫਰੰਟ ਵਾਲੇ ਜਿਹੜੇ ਹੇਠਲੇ ਦੰਦਾਂ ਤੋਂ ਆ, ਉਹ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ, ਉਹ ਵੀ ਤੁਹਾਨੂੰ ਆਪਾਂ ਵੇਰਵੇ ਸਹਿਤ ਜਿਹੜਾ ਦੇ ਦਿੱਤਾ ਹੈ। ਸੋ ਇਸ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਮੇਰੇ contact number nine eight one five one four two one five zero 'ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।